ਮੈਂ ਕਿੱਥੇ ਬੈਠਿਆ ਕਰੂੰ, ਜੱਟ ਖੱਬੀ ਸੀਟ ਤੇ ਬੰਦੂਕ ਰੱਖਦਾ। ਮੈਂ ਕਿੱਥੇ ਬੈਠਿਆ ਕਰੂੰ, ਜੱਟ ਖੱਬੀ ਸੀਟ ਤੇ ਬੰਦੂਕ ਰੱਖਦਾ। ਅੰਮੀਆਂ ਨੇ ਅੰਮੀਆਂ ਨੇ ਬਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਤੇ ਤੁਸੀਂ ਜੁੜੇ ਹੋ Punjabi udaan ਦੇ ਨਾਲ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਮਿਲਾ ਦੇਣਾ ਬਹੁਤ ਹੀ ਕ੍ਰੀਏਟਿਵ ਬੱਚੇ ਦੇ ਨਾਲ। ਗੱਲਬਾਤ ਕਰਾਂਗੇ ਕੀ ਉਹਦੇ ਨਿਸ਼ਾਨੇ ਨੇ, ਕੀ ਕੀ ਚੀਜ਼ਾਂ ਉਹਦੇ ਦਿਮਾਗ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕ੍ਰੀਏਟਿਵ ਬੱਚੇ ਹੈਗੇ ਨੇ। ਅੱਜ ਮੇਰੇ ਨਾਲ ਆ ਫਤਿਹ ਸਿੰਘ। ਫਤਿਹ ਸਿੰਘ, ਬਹੁਤ ਸਾਰੇ ਬੱਚੇ ਨੇ ਨਾ ਇੱਥੇ ਪਲੱਸ 2 ਕਰਕੇ ਬਾਹਰਲੇ ਦੇਸ਼ਾਂ 'ਚ ਜਾਈ ਜਾਂਦੇ ਨੇ। ਤੁਸੀਂ ਵੀ ਹੁਣ ਇਹੀ ਸੋਚਿਆ ਹੋਇਆ ਵੀ ਮੈਂ ਪੜ੍ਹਾਈ ਕਰੂੰਗਾ, ਫਿਰ ਪਲੱਸ 2 ਤੋਂ ਬਾਅਦ ਕਿਸੇ ਵਿਦੇਸ਼ 'ਚ ਚਲਾ ਜਾਊਂਗਾ, ਕਿਸੇ ਮੁਲਕ ਦੇ ਵਿੱਚ?
ਨਾ।
ਹਾਂ।
ਨੌਕਰੀ ਤੇ ਲੱਗ ਕੇ ਵਧੀਆ ਪੈਸਾ ਕਮਾਊਂਗਾ, ਵਧੀਆ ਕੋਠੀ ਪਾਊਂਗਾ, ਲੈਂਬਰਗਿਨੀ ਗੱਡੀ ਲਊਂਗਾ।
ਇਹ ਨਿਸ਼ਾਨੇ ਨੇ ਤੁਹਾਡੇ, ਲੈਂਬਰਗਿਨੀ ਗੱਡੀ?
ਹਾਂਜੀ।
ਪਤਾ ਕਿੰਨੀ ਮਹਿੰਗੀ ਹੈ?
ਕੋਈ ਗੱਲ ਨਹੀਂ।
50 ਲੱਖ ਦੀ ਹੈ।
ਕੋਈ ਗੱਲ ਨਹੀਂ।
ਅੱਛਾ, ਕਿਹੜੀ ਨੌਕਰੀ ਤੇ ਲੱਗੋਗੇ?
ਪ੍ਰੀਤ ਫੈਕਟਰੀ।
ਪ੍ਰੀਤ ਫੈਕਟਰੀ ਵਾਲੇ ਕੀ ਬਣੋਗੇ ਉਹਦੇ ਵਿੱਚ?
ਟਰੈਕਟਰਾਂ ਦੀ ਕੰਪਨੀ।
ਟਰੈਕਟਰਾਂ ਦੀ ਕੰਪਨੀ ਹੈ, ਠੀਕ ਹੈ। ਤੁਸੀਂ ਕੀ ਬਣਾਓਗੇ ਉਹਦੇ ਵਿੱਚ?
ਟਰੈਕਟਰ।
ਟਰੈਕਟਰ। ਉਹਦੇ ਲਈ ਤਾਂ ਤੁਹਾਨੂੰ ਪੜ੍ਹਾਈ ਕਰਨੀ ਪੈਣੀ ਆ, ਸਾਇੰਟਿਸਟ ਬਣਨਾ ਪੈਣਾ, ਇੰਜੀਨੀਅਰ ਬਣਨਾ ਪੈਣਾ। ਪਤਾ ਤੁਹਾਨੂੰ?
ਪਤਾ।
ਪੜੋਗੇ?
ਪੜ੍ਹਦੇ ਹੀ।
ਅੱਗੇ ਪੜ੍ਹੇਗਾ, ਠੀਕ ਹੈ। ਅਤੇ ਇੱਕ ਨਾ ਲੋਕ ਫੋਨ, ਜਿਹੜੇ ਜਵਾਕ ਨੇ ਨਾ, ਸਾਰਾ ਦਿਨ ਫੋਨ ਹੀ ਦੇਖੀ ਜਾਂਦੇ ਨੇ। ਤੁਸੀਂ ਕਿੰਨਾ ਕੁ ਦੇਖਦੇ ਹੋ ਫੋਨ?
ਮਤਲਬ 5 ਕੁ ਮਿੰਟ।
ਪੂਰੇ ਦਿਨ ਦੇ ਵਿੱਚ?
5 ਮਿੰਟ।
5 ਮਿੰਟ ਦੇਖਦੇ ਹੋ। ਬਾਕੀ ਦਿਨ ਸਾਰਾ ਦਿਨ ਕੀ ਕਰਦੇ ਹੋ?
ਐਕਸਪੈਰੀਮੈਂਟ ਕਰਦੇ ਹਾਂ।
ਐਕਸਪੈਰੀਮੈਂਟ ਕਰਦੇ ਹੋ। ਕਿਹੜੇ ਕਿਹੜੇ ਐਕਸਪੈਰੀਮੈਂਟ ਕੀਤੇ ਨੇ?
ਮੈਂ ਇੱਕ ਉਹ ਨਲ ਬਣਾਤਾ, ਜੋ ਢੱਕਣ ਖੋਲ੍ਹਦੇ ਸੀ, ਪਾਣੀ ਐ ਮਾਰਦੇ ਸੀ ਪਿਚਕਾਰੀ ਵਾਂਗ।
ਅੱਛਾ, ਹੋਰ?
ਮੈਂ ਉਹ ਵੀ ਬਣਾਤਾ ਸੀ ਇੱਕ ਪਿਚਕਾਰੀ।
ਹਾਂ।
ਬਸ ਇਹ ਪੰਪ ਨਾਲ ਜੋੜਤਾ ਇੱਕ ਲਾਈਨ, ਜੇ ਮੈਂ ਪੰਪ ਨਾਲ ਹਵਾ ਭਰਦਾ ਸੀ, ਪਿਚਕਾਰੀ ਉੱਪਰ ਨੂੰ ਜਾਂਦੀ ਸੀ ਤਾਂ ਫੁਵਾਰੇ ਵਾਂਗ।
ਹੂੰ ਹੂੰ ਹੂੰ। ਅੱਛਾ, ਹਾਂ, ਇਹ ਤੁਸੀਂ ਐਕਸਪੈਰੀਮੈਂਟ ਕਰਦੇ ਰਹਿੰਦੇ ਹੋ?
ਹਾਂਜੀ।
ਹੋਰ ਕੋਈ ਐਕਸਪੈਰੀਮੈਂਟ ਕਰੇ ਇਸ ਤੋਂ ਬਿਨਾਂ?
ਕੀਤਾ ਹੀ।
ਹਾਂ।
ਜਿਵੇਂ ਇੱਕ ਮੋਟਰ ਨਾਲ ਜਨਰੇਟਰ ਬਣਾਤਾ।
ਹਾਂ।
ਮੈਂ ਇੱਕ ਮੋਟਰ ਨਾਲ ਗੱਡੀ ਬਣਾ ਦਿੱਤੀ ਵੱਡੀ।
ਅੱਛਾ।
ਐਂ ਕਰਦੇ ਰਹਿੰਦੇ ਆ।
ਠੀਕ ਹੈ। ਤੇ ਹੁਣ ਜਿਵੇਂ ਕਿ ਆਪਣੀ ਆਮਦਨ ਆ ਜਿਹੜੀ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਆਮਦਨ ਪੰਜਾਬ ਦੇ ਲੋਕਾਂ ਦੀ ਕਿੱਥੋਂ ਆਉਂਦੀ ਹੈ?
ਨਹੀਂ ਤਾਂ ਕੀ ਹੁੰਦਾ?
ਆਮਦਨ, ਕਮਾਈ, ਪੈਸੇ।
ਨੌਕਰੀ ਨਾਲ।
ਨੌਕਰੀਆਂ ਤੋਂ ਬਿਨਾਂ ਹੋਰ ਵੀ ਕਿਹੜੇ ਕਿਹੜੇ ਸਾਧਨ ਨੇ?
ਗੱਡੀ।
ਨਹੀਂ, ਮੰਨ ਲਓ ਖੇਤੀਬਾੜੀ ਕਰਦੇ ਨੇ ਪੰਜਾਬ ਦੇ ਲੋਕ ਤਾਂ ਜ਼ਿਆਦਾਤਰ, ਹੋਰ ਨਾਲ ਕੀ ਕੰਮ ਕਰਦੇ ਆ? ਤੁਹਾਡੇ ਘਰੇ ਪੈਸੇ ਕਿੱਥੋਂ ਆਉਂਦੇ ਆ?
ਦੋਧੀ ਨਾਲ।
ਦੋਧੀ ਦੇ ਕੇ ਜਾਂਦਾ ਪੈਸੇ? ਦੁੱਧ ਪਾਉਣੇ ਹੋ?
ਜੀ।
ਹਾਂ, ਪਰ ਲੋਕ ਤਾਂ ਡੰਗਰ ਵੇਚੀ ਜਾਂਦੇ ਨੇ, ਪਸ਼ੂ ਵੇਚ ਦਿੰਦੇ ਆ, ਫਿਰ ਕਿਵੇਂ ਚੱਲੂ ਕੰਮ?
ਐਵੇਂ ਆ, ਡੰਗਰ ਪੁਰਾਣਾ ਹੋ ਜਾਂਦਾ ਅੱਧਾ, ਨਾਲ ਵੇਚ ਦਿੰਦੇ ਨੇ ਫਿਰ।
ਹਾਂ।
ਫਿਰ ਨਵਾਂ ਲੈ ਲੈਂਦੇ ਨੇ।
ਜਦੋਂ ਡੰਗਰ ਪੁਰਾਣਾ ਹੋ ਜੇ। ਤੁਹਾਡੇ ਲਵੇ ਕਿੰਨੇ ਕੁ ਡੰਗਰ ਨੇ?
ਹੈਗੇ ਨੇ, ਤਿੰਨ ਕੁ ਹੋਣਗੇ।
ਅੱਛਾ, ਫਤਿਹ ਕਿਹੜੀ ਕਲਾਸ ਚ ਪੜ੍ਹਦਾ?
ਸੈਕਿੰਡ।
ਸੈਕਿੰਡ ਕਲਾਸ ਦੇ ਵਿੱਚ। ਪੜ੍ਹਾਈ ਦੇ ਵਿੱਚ ਕੀ ਵਧੀਆ ਲੱਗਦਾ?
ਮੈਥ।
ਮੈਥ ਵਧੀਆ ਲੱਗਦਾ। ਕਿਹੜੇ ਕਿਹੜੇ ਸਮ ਵਧੀਆ ਤਰੀਕੇ ਨਾਲ ਕਰ ਲੈਂਦੇ ਹੋ?
ਹਾਸਲ ਵਾਲੇ, ਗੁਣਾ ਵਾਲੇ।
ਹਾਂ।
ਸਾਰੇ ਕਰ ਲੈਂਦੇ।
ਹਾਸਲ ਵਾਲੇ ਕਰ ਲੈਂਦੇ ਹੋ, ਠੀਕ ਹੈ। ਪੰਜਾਬੀ ਪੜ੍ਹਨੀ ਆਉਂਦੀ ਹੈ ਚੰਗੀ ਤਰ੍ਹਾਂ?
ਆਉਂਦੀ ਆ।
ਮੈਂ ਸੁਣਿਆ ਤੁਸੀਂ ਪੇਂਟਿੰਗ ਵੀ ਬਹੁਤ ਸੋਹਣੀਆਂ ਕਰਦੇ ਹੋ।
ਕਰਦੀ ਆ ਜੀ।
ਕੀ ਕੀ ਬਣਾਇਆ?
ਟਰੱਕ ਬਣਾਤਾ, ਟ੍ਰੇਨ ਬਣਾਤੀ ਆ, ਸ਼ਿਪ ਬਣਾਤਾ।
ਹਾਂ।
ਜਹਾਜ਼ ਬਣਾਤਾ।
ਤੁਹਾਨੂੰ ਜਹਾਜ਼ਾਂ ਬਾਰੇ ਨੌਲੇਜ ਹੈਗੀ ਆ?
ਹੈਗਾ ਜੀ।
ਇੱਕ ਟਾਈਟੈਨਿਕ ਜਹਾਜ਼ ਦੀ ਪਤਾ ਤੁਹਾਨੂੰ ਉਹਦੇ ਬਾਰੇ?
ਪਤਾ ਜੀ।
ਕੀ ਹੋਇਆ ਸੀ ਉਹਦੇ ਨਾਲ, ਪੂਰੀ ਡਿਟੇਲ ਚ ਦੱਸੀ।
ਉਹਨਾਂ ਗਲਤੀਆਂ ਵੀ ਪਤਾ ਨਹੀਂ ਜੀ ਕੀ ਹੋਇਆ।
ਅੱਛਾ, ਪੂਰੀ ਦੱਸ ਫਿਰ ਪਹਿਲਾਂ ਟਾਈਟੈਨਿਕ ਜਹਾਜ਼ ਬਾਰੇ, ਫਿਰ ਗਲਤੀਆਂ ਕੀ ਹੋਈਆਂ?
ਜਦੋਂ ਟਾਈਟੈਨਿਕ ਜਹਾਜ਼ ਆਈਸਬਰਗ ਨਾਲ ਟਕਰਾਉਣ ਲੱਗਿਆ, ਪਹਿਲਾਂ ਉਹਨਾਂ ਨੇ ਸਪੀਡ ਵਧਾਤੀ, ਜਿਹਦੇ ਨਾਲ ਡਾਇਰੈਕਟਲੀ ਮੁੜ ਨਹੀਂ ਸਕਿਆ।
ਹਾਂ।
ਫਿਰ ਉਹਦੇ ਨਾਲ ਜਦੋਂ ਪਾਣੀ ਭਰਨ ਲੱਗਿਆ, ਉਹੀ ਜੋ ਭਾਰ ਵਧੀ ਗਿਆ, ਉਹੀ ਨੀਚੇ ਝੁਕ ਗਿਆ, ਫਿਰ ਡੁੱਬ ਗਿਆ।
ਡੁੱਬ ਗਿਆ, ਫਿਰ ਕੀ ਹੋਇਆ?
ਫਿਰ ਉਹਦੇ ਅੰਦਰ 2200 ਲੋਕ ਸੀ।
ਹਾਂ।
ਜਿਹੜੇ 700 ਲੋਕ ਤਾਂ ਬਚ ਗਏ, 1500 ਲੋਕਾਂ ਦੀ ਜਾਨ ਮਰ ਗਈ।
ਹਾਂ। ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਦੇ ਬਾਰੇ?
ਪਤਾ ਨਹੀਂ।
ਅੱਛਾ, ਇੱਕ ਹੋਰ ਜਹਾਜ਼ ਬਾਰੇ ਵੀ ਤੁਹਾਨੂੰ ਪਤਾ ਕਿਸੇ?
ਉੱਡਣ ਵਾਲੇ ਦਾ ਪਤਾ।
ਹਾਂ, ਉੱਡਣ ਵਾਲੇ ਦਾ ਦੱਸੋ।
ਜਦੋਂ ਜਹਾਜ਼ ਉੱਡਦਾ, ਹਰੇਕ ਦੀ ਪੈਟਰੋਲ ਦੀ ਚੈਕਿੰਗ ਲਈ ਜਾਂਦੀ ਆ।
ਹਾਂ।
ਜਦੋਂ ਅੰਦਰ ਮਾੜੀ ਜਿਹੀ ਬੈਟਰੀਆਂ ਸੇ ਨਿਕਲੇ, ਲੋਕਾਂ ਦੀ ਜਾਨ ਖਤਰੇ 'ਚ ਆ।
ਹਾਂ। ਅੱਛਾ।
ਜਦੋਂ ਜਹਾਜ਼ ਕ੍ਰੈਸ਼ ਹੁੰਦਾ, ਉਹਦੇ ਅੰਦਰ ਇੱਕ ਡੱਬਾ ਪਾਇਆ ਜਾਂਦਾ, ਇੱਕ ਲੀਵਰ ਖਿੱਚਦੇ ਨੇ, ਡੱਬਾ ਉਹ ਨੀਚੇ ਆ ਜਾਂਦਾ। ਜੇ ਨੀਚੇ ਪਾਣੀ ਹੋਏ, ਨਾਲੇ ਪੈਰਾਸ਼ੂਟ ਹੌਲੀ ਹੌਲੀ ਉਤਰ ਜਾਂਦਾ, ਨੀਚੇ ਬੋਟਾਂ ਰੱਖੇ ਹੁੰਦੇ ਨੇ, ਉਹਦੇ ਅੰਦਰ ਲਾਈਟ ਹੋ ਜਾਂਦਾ।
ਪਰ ਜਹਾਜ਼ ਚਲਾਉਣਾ ਤਾਂ ਆਸਾਨ ਹੀ ਆ, ਉਹ ਤਾਂ ਲੀਵਰ ਜੇ ਖਿੱਚਣਾ ਹੁੰਦਾ।
ਲੀਵਰ ਖਿੱਚਣਾ ਨਹੀਂ ਹੁੰਦਾ।
ਹਾਂ।
ਆਪਸ਼ਨ ਕਰਨੇ ਪੈਂਦੇ ਨੇ ਬਹੁਤ ਸਾਰੇ।
ਅੱਛਾ, ਪਰ ਉਹਦੇ ਲਈ ਮੈਥ ਹੋਣਾ ਚਾਹੀਦਾ ਮੈਂ ਸੁਣਿਆ, ਹਨਾ?
ਮੈਥ ਆਉਣਾ ਚਾਹੀਦਾ ਜਹਾਜ਼ ਵਾਲੇ ਨੂੰ।
ਮੈਥ ਆਉਂਦਾ ਹੋਊਗਾ ਜੀ ਸ਼ਾਇਦ।
ਠੀਕ ਹੈ। ਤੁਸੀਂ ਨਹੀਂ ਸੋਚਿਆ ਵੀ ਮੈਂ ਵੀ ਕਦੇ ਜਹਾਜ਼ 'ਚ ਬੈਠਾਂ?
ਸੋਚਿਆ ਹੀ।
ਕਦੋਂ ਬੈਠਣਾ?
ਵੱਡਾ ਹੋ ਕੇ।
ਵੱਡਾ ਹੋ ਕੇ ਜਹਾਜ਼ ਦਾ ਸਫ਼ਰ ਕਰਨਾ।
ਸਬਰ ਨਹੀਂ ਜੀ, ਜਦੋਂ ਬੰਗਲਾ ਪਵਾ ਲਿਆ ਲਊਂਗਾ ਜਹਾਜ਼।
ਹਾਂ। ਹਾਂ। ਅੱਛਾ, ਹੈਲੀਕਾਪਟਰ ਲਵੇਂਗਾ?
ਹੈਲੀਕਾਪਟਰ। ਹੂੰ।
ਇਹਦੇ ਲਈ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੁੰਦੀ ਆ, ਬਹੁਤ ਸਾਰੇ ਪੈਸੇ ਕਮਾਉਣੇ ਪੈਣਗੇ।
ਕੋਈ ਗੱਲ ਨਹੀਂ।
ਹੂੰ।
ਕੋਈ ਗੱਲ ਨਹੀਂ।
ਅੱਛਾ, ਐਡਾ ਹੌਸਲਾ ਇਹਦੇ ਵਿੱਚੋਂ।
ਆ ਹੈਗਾ ਆਪਣੀ ਧਰਤੀ, ਆ ਮੰਗਲ ਗ੍ਰਹਿ ਆ, ਆ ਸੂਰਜ ਆ।
ਹੂੰ। ਹੂੰ।
ਜਦੋਂ ਸੂਰਜ ਪਹਿਲਾਂ ਪੁਰਾਣਾ ਹੁੰਦਾ ਸੀ ਨਾ, ਉਹਦੇ ਕੋਲ ਪਹਿਲਾਂ ਰਿੰਗ ਹੁੰਦੀ ਸੀ।
ਅੱਛਾ।
ਆਹ ਚੰਦ ਆ।
ਇਹ ਧਰਤੀ ਘੁੰਮਦੀ ਹੈ ਜਾਂ ਸੂਰਜ ਘੁੰਮਦਾ?
ਧਰਤੀ ਘੁੰਮਦੀ ਆ।
ਤੈਨੂੰ ਕਿੱਦਾਂ ਪਤਾ?
ਸੋਚਦੇ ਸੋਚਦੇ ਰਹਿੰਦੇ ਆ, ਦਿਮਾਗ 'ਚ ਗੱਲ ਆ ਜਾਂਦੀ ਆ, ਫਿਰ ਰਿਸਰਚ ਕਰ ਲੈਂਦੇ ਆ, ਫਿਰ ਠੀਕ ਜਾਂਦੀ ਆ ਗੱਲ।
ਹਾਂ। ਜੇ ਧਰਤੀ ਘੁੰਮਦੀ ਹੈ, ਤੁਹਾਡੇ ਗੇਟ ਤਾਂ ਉੱਥੇ ਦਾ ਉੱਥੇ ਹੀ ਰਹਿੰਦਾ, ਉਹ ਤਾਂ ਬਦਲਿਆ ਨਹੀਂ ਹੈਗਾ ਕਦੇ।
ਕਿਉਂਕਿ ਜੇ ਧਰਤੀ ਇੱਧਰ ਨੂੰ ਇੱਧਰ ਨੂੰ ਘੁੰਮੂਗੀ ਤਾਂ ਗੇਟ ਐਵੇਂ ਰਹੂਗਾ, ਜੇ ਇੱਧਰ ਨੂੰ ਘੁੰਮੂਗੀ ਸੈਂਟਰ ਇੱਕੋ ਰਹੂਗਾ।
ਅੱਛਾ, ਜਾਂ ਮੰਗਲ ਗ੍ਰਹਿ ਬਾਰੇ ਕੀ ਪਤਾ?
ਇਹਦਾ ਨਹੀਂ ਪਤਾ।
ਅੱਛਾ, ਠੀਕ ਹੈ। ਤੇ ਤੁਸੀਂ ਨਹੀਂ ਸੋਚਿਆ ਕਦੇ ਵੀ ਆਹ ਮੰਗਲ ਗ੍ਰਹਿ ਤੇ ਜਾਵਾਂ ਮੈਂ?
ਇਹ ਤਾਂ ਬਾਹਲਾ ਖਰਚੇ ਵਾਲਾ ਕੰਮ ਆ।
ਕਿੰਨੇ ਖਰਚੇ ਵਾਲਾ?
1000 2000।
2000 ਰੁਪਏ ਲੱਗੂਗਾ ਕਿ 2000 ਕਰੋੜ?
ਕਰੋੜ ਵੀ ਲੱਗ ਸਕਦਾ।
ਇਹਦੇ ਉੱਪਰ ਜਾਣ ਵਾਸਤੇ ਤੁਹਾਨੂੰ ਚੰਗਾ ਨਹੀਂ ਲੱਗਦਾ ਇੱਥੇ ਜਾਣਾ?
ਕਿਉਂਕਿ ਮੈਨੂੰ ਤਾਂ ਆਪਣੀ ਧਰਤੀ ਦੀ ਵਧੀਆ ਲੱਗਦਾ।
ਸਭ ਤੋਂ ਖੂਬਸੂਰਤ ਹੈ।
ਹਾਂਜੀ।
ਠੀਕ ਆ। ਹੋਰ ਕਿਹੜੀ ਪੇਂਟਿੰਗ ਕਰਾਈ ਆ, ਲਿਆ ਉਹ ਵੀ ਦਿਖਾ।
ਇੱਕ ਆਹ ਟਰੱਕ ਆ।
ਕਿੰਨੇ ਟਾਇਰਾ ਟਰੱਕ ਆ ਇਹ?
ਇਹ ਹੈਗਾ 8।
8 ਟਾਇਰਾ ਟਰੱਕ।
ਹੂੰ।
ਕਿੱਥੇ ਨੂੰ ਜਾ ਰਿਹਾ ਹੈ?
ਇਹ ਜਾ ਰਹੇ ਚੰਡੀਗੜ੍ਹ ਨੂੰ।
ਕੀ ਕਰਨ?
ਟਾਲਾ ਪਾਉਣ।
ਹੈਂ?
ਡਾਲਾ ਪਾਉਣ।
ਡਾਲਾ ਪਾਉਣ ਜਾ ਰਿਹਾ। ਠੀਕ ਆ। ਹੋਰ ਟ੍ਰੇਨ ਬਾਰੇ ਦੱਸੋ ਕੁਛ। ਟ੍ਰੇਨ ਵੀ ਬਣਾਈ ਹੋਈ ਹੈ ਤੁਸੀਂ? ਆਹ
ਨਾ ਬਣਾਈ ਨਹੀਂ।
ਆਹ ਕੀ ਹੈ?
ਇਹ ਹੈਗਾ ਸਵਰਾਜ।
ਟਰੈਕਟਰ।
ਹੂੰ।
ਠੀਕ ਹੈ। ਹੋਰ ਕਿਹੜੀ ਪੇਂਟਿੰਗ ਰਹਿ ਗਈ ਤੇਰੀ? ਆਹ ਦੱਸੋ।
ਇਹ ਵੀ ਸਵਰਾਜ ਆ।
ਸਵਰਾਜ ਟਰੈਕਟਰ।
ਰੰਗ ਚੇਂਜ ਕਰਿਆ ਹੋਇਆ ਬਸ।
ਰੰਗ ਚੇਂਜ ਕਰਤੇ।
ਆਹ ਹੈਗਾ 911।
ਸਭ ਤੋਂ ਵਧੀਆ ਕਿਹੜਾ ਲੱਗਦਾ ਤੈਨੂੰ?
911।
ਕਿਹੜਾ?
911 ਸਵਰਾਜ।
ਅੱਛਾ, ਸਿੱਧੂ ਮੂਸੇਵਾਲੇ ਦੇ ਗਾਣੇ ਸੁਣੇ ਨੇ?
ਸੁਣੇ ਨੇ।
ਹਾਂ।
ਪਰ ਆਉਂਦੇ ਨਹੀਂ।
ਸਭ ਤੋਂ ਵਧੀਆ ਕਿਹੜੇ ਲੱਗਦੇ ਨੇ?
ਹਾਂ, ਫੋਕੀਮੋਨ।
ਕਿਹੜਾ?
ਫੋਕੀਮੋਨ।
ਕੋਈ ਸੁਣਾ ਸਕਦਾ?
ਸੁਣਾ ਸਕਦਾ, ਪਰ ਕਿਸੇ ਹੋਰ ਦਾ ਸੁਣਾ ਸਕਦਾ।
ਸੁਣਾ ਦੇ।
ਐਮੀ ਵਿਰਕ ਦਾ।
ਸੁਣਾ ਦੇ ਥੋੜੀ।
ਮੈਂ ਕਿੱਥੇ ਬੈਠਿਆ ਕਰੂੰ, ਜੱਟ ਖੱਬੀ ਸੀਟ ਤੇ ਬੰਦੂਕ ਰੱਖਦਾ। ਮੈਂ ਕਿੱਥੇ ਬੈਠਿਆ ਕਰੂੰ, ਜੱਟ ਖੱਬੀ ਸੀਟ ਤੇ ਬੰਦੂਕ ਰੱਖਦਾ। ਅੰਮੀਆਂ ਨੇ ਅੰਮੀਆਂ ਨੇ ਬਰੋਕ ਦੇ ਰੋਖਾਂ, ਇੰਨਾ ਕੁ ਹੁੰਦਾ।
ਐਮੀ ਵਿਰਕ ਦਾ ਤੁਹਾਨੂੰ ਪਤਾ ਗਵਾਂਢੀ ਹੈ ਜੀ ਤੁਹਾਡਾ?
ਫੋਟੋ ਖਿਚਾਤੀ ਹੋਈ ਆ।
ਐਮੀ ਵਿਰਕ ਨਾਲ?
ਪੈਲਸ ਚ।
ਅੱਛਾ, ਵਿਆਹ ਚ ਆਇਆ ਹੋਣਾ?
ਹੂੰ।
ਵਿਆਹ ਚ ਆਇਆ ਹੋਣਾ?
ਹੂੰ। ਪਤਾ ਨਹੀਂ ਕਿਹਦਾ ਸੀ।
ਫਿਰ ਕੀ? ਫਿਰ ਕੀ ਕਹਿੰਦਾ?
ਉਹ ਪਟਿਆਲੇ ਵਾਲਿਆਂ ਦਾ ਸੀ।
ਅੱਛਾ, ਤੇ ਗੱਲਬਾਤ ਨਹੀਂ ਉਹਦੇ ਨਾਲ ਕੀਤੀ?
ਨਾ, ਬਸ ਥੱਪੀ ਜਿਹੀ ਮਾਰ ਕੇ ਕਹਿੰਦਾ ਬਜਾਓ।
ਥੱਪੀ ਮਾਰ ਕੇ ਕਹਿੰਦਾ ਜਾਓ।
ਹੂੰ।
ਠੀਕ ਹੈ। ਕਿ ਮੇਰੇ ਲਈ ਵੀ ਟਾਈਮ ਘੱਟ ਆ, ਦੱਸਿਆ ਨਹੀਂ ਹੈਗਾ?
ਇਹ ਨਹੀਂ ਦੱਸਿਆ।
ਦੱਸਣਾ ਸੀ ਯਾਰ। ਐਦਾਂ ਦੱਸ ਫਤਿਹ, ਹੁਣ ਤੈਨੂੰ ਸਕੂਲ ਦੇ ਵਿੱਚ ਨਾ ਟੀਚਰ ਕਿਹੜੇ ਕਿਹੜੇ ਕੁੱਟਦੇ ਵੱਧ ਨੇ?
ਕੋਈ ਵੀ ਨਹੀਂ ਕੁੱਟਦਾ।
ਕਿਹੜੀ ਚੀਜ਼ ਵਧੀਆ ਲੱਗਦੀ ਹੈ ਸਕੂਲ 'ਚ?
ਪੜ੍ਹਾਈ।
ਪੜ੍ਹਾਈ 'ਚ ਕਿਹੜਾ ਸਬਜੈਕਟ?
ਮੈਥ।
ਮੈਥ। ਹਾਸਲ ਵਾਲੇ ਸਵਾਲ ਸਾਰੇ ਕਰ ਲੈਂਦੇ ਹੋ?
ਹਾਂਜੀ।
ਗੁਣਾ ਦੇ?
ਹਾਂਜੀ।
ਜੋੜ ਦੇ?
ਹਾਂਜੀ।
ਵੰਡ ਦੇ?
ਹਾਂਜੀ।
ਵੰਡ ਦੇ ਸਵਾਲ ਕਰ ਲਵਾਂਗੇ। ਠੀਕ ਹੈ। ਤੇ ਰੇਲ ਗੱਡੀ ਬਾਰੇ ਕੀ ਜਾਣਦੇ ਹੋ?
ਬਹੁਤ ਕੁਝ ਜਾਣਦੇ ਹਾਂ।
ਦੱਸ।
ਇੱਕ ਕੋਲੇ ਵਾਲੀ ਟ੍ਰੇਨ ਆ ਜਿਵੇਂ, ਉਹਦੇ ਅੰਦਰ ਇੱਕ ਇੰਜਣ ਹੁੰਦਾ, ਜਦੋਂ ਆ ਪੰਪ ਬਣਦੀ ਆ ਉਹ ਚੱਲਣ ਲੱਗ ਜਾਂਦਾ। ਪਤਾ ਵੀ ਕਿਵੇਂ ਚੱਲਦਾ?
ਕਿਵੇਂ ਚੱਲਦਾ?
ਜਦੋਂ ਅੱਗ ਜਾਂਦੀ ਆ, ਉਹਦੇ ਅੰਦਰ ਪੈਪ ਦੇ ਵਿੱਚ ਧੂੰਆਂ ਹੋ ਕੇ ਇੱਕ ਜਾਂਦਾ, ਉਹਦੇ ਅੰਦਰ ਦੋ ਛੇਦਾਂ ਹੁੰਦੀਆਂ ਨੇ।
ਹਾਂ। ਹਾਂ। ਹਾਂ।
ਇੱਕ ਇੱਧਰ ਨੂੰ ਜਾਂਦਾ, ਉਹ ਛੇਦ ਇੱਧਰ ਨੂੰ ਬੰਦ ਕਰਦਾ, ਉਹ ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਜਾਂਦਾ, ਨੀਚੇ ਧੂੰਆਂ ਨਿਕਲਦਾ।
ਹੂੰ।
ਫਿਰ ਮਾੜੇ ਚੰਗਾੜੇ ਮਾਰ ਕੇ ਫਿਰ ਚੱਲਦੀ।
ਫਿਰ ਚੱਲ ਪੈਂਦੀ ਹੈ।
ਹੂੰ।
ਹੋਰ ਟ੍ਰੇਨ ਕਿਹੜੀ ਹੁੰਦੀ ਹੈ?
ਹੁੰਦੀਆਂ ਨੇ ਬਥੇਰੀਆਂ।
ਹੋਰ ਟ੍ਰੇਨ ਬਾਰੇ ਪਤਾ?
ਪਤਾ।
ਕਿਹੜੀ ਬਾਰੇ?
ਡੀਜ਼ਲ।
ਹਾਂ, ਡੀਜ਼ਲ ਬਾਰੇ ਦੱਸ।
ਜਿਵੇਂ ਮਾਲ ਗੱਡੀ ਡੀਜ਼ਲ ਤੇ ਚੱਲਦੀ ਆ, ਉਹ 20-30 ਹਜ਼ਾਰ ਡੱਬੇ ਲੈ ਕੇ ਜਾ ਸਕਦੀ ਆ। ਉਹਦੇ ਅੰਦਰ ਇੰਜਨ ਇੰਨਾ ਪਾਵਰਫੁੱਲ ਹੁੰਦਾ, ਜਿਵੇਂ ਇੱਕ ਵਾਸ਼ਰੂਮ ਦਾ ਗੇਟ ਆ, ਐਡਾ ਬੜਾ ਹੋ ਸਕਦਾ ਜੇ ਉਲਟਾ ਕੇ ਦੇਖੀਏ।
ਬਾਥਰੂਮ ਦਾ ਗੇਟ ਤਾਂ ਛੋਟਾ ਹੀ ਆ।
ਛੋਟਾ ਨਹੀਂ, ਮਤਲਬ ਲੰਬਾ, ਜੇ ਉਹਨੂੰ ਟੇਢਾ ਕਰਕੇ ਦੇਖੀਏ ਇੰਜਨ ਦੇ ਬਰਾਬਰ ਹੋਊਗਾ। ਜਿਹੜੀ ਦੂਈ ਹੁੰਦੀ ਆ ਪਿੱਛੋਂ ਪੂੰਛ ਵਾਲੀ।
ਇੱਕ ਹੁਣ ਤਾਂ ਬਿਜਲੀ ਤੇ ਵੀ ਟ੍ਰੇਨਾਂ ਚੱਲਦੀਆਂ ਨੇ।
ਉਹ ਚੱਲਦੀ ਆ ਇੱਕ ਦੂਈ ਯਾਤਰੀ ਵਾਲੀ।
ਟ੍ਰੇਨ ਦਾ ਸਫ਼ਰ ਕਰਿਆ ਕਦੇ?
ਕੀਤਾ।
ਕਿੱਥੇ ਗਿਆ ਸੀ?
ਇਹ ਪਤਾ ਨਹੀਂ, ਛੋਟੇ ਹੁੰਦੇ ਦੀ ਗੱਲ ਆ।
ਹੁਣ ਜਾਣਾ ਕਿਤੇ ਟ੍ਰੇਨ 'ਚ?
ਨਾ।
ਹੋਰ ਤਾਂ ਸੋਚਿਆ ਹੋਣਾ ਕਿਤੇ ਘੁੰਮਣ ਦਾ ਪਲਾਨ ਦਾ ਸੋਚਿਆ?
ਸੋਚਿਆ।
ਕਿੱਥੇ?
ਬਿਆਸ।
ਬਿਆਸ। ਟ੍ਰੇਨ 'ਚ ਜਾਣਾ ਵੀ, ਇਸ ਤੋਂ ਬਿਨਾਂ?
ਗੱਡੀ।
ਸੋ ਇਹ ਸੀ ਫਤਿਹਵੀਰ ਸਿੰਘ ਮੇਰੇ ਨਾਲ, ਨਵੀਂ ਦਿਸ਼ਾ ਸਕੂਲ ਦਾ ਸਟੂਡੈਂਟ, ਜਿਹਨੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਦੱਸੀਆਂ ਨੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.